ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਜੀ ਪਿੰਡ ਕਾਲਚਰਾਣੀ ਤੋਂ ਚੱਲ ਕੇ ਨੇੜਲੇ ਪਿੰਡ, ਜੋ ਅੱਜ ਕੱਲ੍ਹ ਚੱਕ ਅਤਰ ਸਿੰਘ ਵਾਲਾ ਹੈ, ਉੱਥੇ ਗਏ। ਇੱਥੇ ਦਸ਼ਮੇਸ਼ ਪਿਤਾ ਜੀ ਨੇ ਕਟਾਰ ਨਾਲ ਇੱਕ ਸੱਪ ਦਾ ਉਧਾਰ ਕੀਤਾ। ਜਦੋਂ ਸਿੰਘਾਂ ਨੇ ਗੁਰੂ ਮਹਾਰਾਜ ਜੀ ਤੋਂ ਪੁੱਛਿਆ ਕਿ ਮਹਾਰਾਜ, ਇਹ ਕੀ ਕੌਤਕ ਹੈ, ਤਾਂ ਕਲਗੀਧਰ ਪਿਤਾ ਕਹਿਣ ਲੱਗੇ ਕਿ ਭਾਈ, ਇਹ ਸੱਪ ਪਹਿਲੀ ਜੂਨ ਵਿੱਚ ਗੁਰੂ ਘਰ ਦਾ ਮਸੰਦ ਸੀ, ਪਰ ਸੰਗਤਾਂ ਵੱਲੋਂ ਮਿਲਦੀ ਭੇਟਾ ਕੋਲ ਰੱਖ ਲੈਂਦਾ ਸੀ। ਮਰਨ ਸਮੇਂ ਇਸ ਦੀ ਬਿਰਤੀ ਪੈਸੇ ਵਿੱਚ ਲੱਗੀ ਰਹੀ, ਤਾਂ ਕਰਕੇ ਇਸ ਦਾ ਜਨਮ ਸੱਪ ਦੀ ਜੂਨ ਵਿੱਚ ਹੋਇਆ, ਪਰ ਅਸਾਂ ਨੇ ਆਪਣਾ ਸਿੱਖ ਜਾਣ ਕੇ ਇਸ ਦਾ ਉਧਾਰ ਕੀਤਾ ਹੈ। ਕਟਾਰ ਨਾਲ ਸੱਪ ਦਾ ਉਧਾਰ ਕੀਤਾ ਗਿਆ, ਇਸ ਕਰਕੇ ਹੀ ਇਸ ਸਥਾਨ ਦਾ ਨਾਮ ਗੁਰਦੁਆਰਾ ਕਟਾਰ ਸਾਹਿਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।